ਪਟਿਆਲਾ ਦੇ ਪਿੰਡ ਬਠੋਈ ਵਿੱਚ ਇੱਕ ਜੇਠ ਵੱਲੋਂ ਆਪਣੀ ਹੀ ਛੋਟੀ ਭਾਬੀ ਦਾ ਘਰੇਲੂ ਕਲੇਸ਼ ਤੋਂ ਤੰਗ ਹੋ ਕੇ ਉਸ ਦਾ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਭਾਬੀ ਉਸਦੇ ਕੋਲੋਂ ਆਪਣੇ ਜੇਠ ਕੋਲੋਂ ਆਪਣੇ ਹਿੱਸੇ ਦੇ ਸੋਨੇ ਦੇ ਗਹਿਣਿਆਂ ਦੀ ਮੰਗ ਕਰ ਰਹੀ ਸੀ, ਜਿਸ ਕਾਰਨ ਉਹਨਾਂ ਦੇ ਘਰ ਵਿੱਚ ਕਲੇਸ਼ ਰਹਿੰਦਾ ਸੀ। ਬੀਤੇ ਦਿਨ ਜਦੋਂ ਉਸਨੇ ਮੁੜ ਆਪਣੇ ਗਹਿਣੇ ਮੰਗੇ ਤਾਂ ਜੇਠ ਕਾਫੀ ਗੁੱਸੇ ਵਿੱਚ ਆ ਗਿਆ। ਉਸਨੇ ਕਾਗਜ਼ ਕੱਟਣ ਵਾਲਾ ਕਟਰ ਚੁੱਕ ਲਿਆ, ਜਿਸ ਤੋਂ ਬਾਅਦ ਉਸਦੇ ਸਾਈਡ ਤੇ ਵਾਰ ਕੀਤਾ, ਜਿਸ ਕਾਰਨ ਔਰਤ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਔਰਤ ਨੇ ਦਮ ਤੋੜ ਦਿੱਤਾ। ਦੱਸਿਆ ਜਾ ਰਿਹਾ ਹੈ ਮੌਕੇ ਤੇ ਕੁਝ ਲੋਕ ਵੀ ਖੜੇ ਸਨ, ਪਰੰਤੂ ਬਾਵਜੂਦ ਉਸਦੇ ਬੇਖੌਫ ਹੋ ਕੇ ਕਟਰ ਨਾਲ ਵਾਰ ਕਰ ਦਿੱਤਾ, ਜਿਸ ਕਾਰਨ ਔਰਤ ਦੀ ਜਾਨ ਚਲੀ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਜੇਠ ਨੂੰ ਫੜਿਆ ਅਤੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਹ ਵੱਡੀ ਖਬਰ ਪਟਿਆਲਾ ਤੋਂ ਹੈ।
ਲਿਆਓ ਪਰਚੀ। ਹੈਂ?
1,95,000 ਬਣਾ 6 ਸਾਲਾਂ ਦਾ।
ਅੱਛਾ।
ਪਰਚੀ ਦੇ ਦਿਓ, ਮੈਂ ਬੋਲ ਕੇ ਨਹੀਂ ਸੁਣਿਆ, ਮੈਨੂੰ ਪਰਚੀ ਚਾਹੀਦੀ ਆ।
ਮੈਂ ਪਰਚੀ ਚਾਹੀਦੀ
ਪਰਚੀ ਦੇ ਦਿਓ, ਕੋਈ ਨਹੀਂ ਮੈਂ ਕਰ ਦਾਂਗੀ ਆਪਣਾ, ਮੈਂ ਵੀ ਪੈਸਾ ਇਕੱਠਾ ਕਰਾਂਗੀ।
ਹਾਂ ਨਾ ਠੀਕ ਕਰ ਲਾ।
ਤੁਸੀਂ ਆਪਦਾ ਸਮਾਨ ਤਿਆਰ ਰੱਖੋ, ਸਾਰਾ
ਹਾਂ, ਤੁਹਾਨੂੰ ਸ਼ਾਮ ਨੂੰ ਪੈਸੇ ਦੇ ਦੇ।
ਤਿਆਰ ਹੈ ਸਮਾਨ, ਹਾਂ ਸਮਾਨ ਸਾਰਾ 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 ਮਿਲੂ।
ਲਿਖਿਆ ਹੋਇਆ ਦਿਓ। ਕੋਈ ਨਹੀਂ, ਹੁਣ ਤਾਂ ਤਿਆਰ ਸਾਰਾ ਕੁਛ ਹੋਊਗਾ ਪੈਸੇ ਦੇ ਨਾਲ, ਦਿਖ ਗਿਆ ਨਾ ਲਾਲਚ ਆ ਜਾਂਦਾ ਬੰਦੇ ਨੂੰ, ਘਰ ਪਊਗਾ।
ਕੋਈ ਗੱਲ ਨਹੀਂ, ਤੂੰ ਛੱਡ, ਕੋਈ ਚੱਕਰ ਨਹੀਂ, ਪੈਸੇ ਦੀ ਕੋਈ ਗੱਲ ਨਹੀਂ।
ਇਹ ਨਹੀਂ ਪਤਾ ਢਹਿਆ ਘਰ ਹੀ ਢਹਿ ਜਾਊ ਤੁਹਾਡਾ ਸਾਰਾ।
ਕੋਈ ਗੱਲ ਨਹੀਂ, ਪਾਏ ਨੂੰ ਕਿਹੜਾ ਮਹਿਲ ਪਿਆ ਹੋਇਆ।
ਪਰਚੀ ਲਿਆ ਦਿਓ ਮੈਨੂੰ, ਮੈਂ ਖੜੀ ਹਾਂ ਉਰੇ ਹੀ, ਕੋਈ ਨਹੀਂ ਜੇ ਕਰ ਗਿਆ ਹਿਸਾਬ। ਹਿਸਾਬ ਆਏ ਨਹੀਂ ਹਿਸਾਬ ਮੈਂ ਦਿੰਦੀ ਹੈਗੀ, ਮੈਨੂੰ ਪਰਚੀ ਬਣਾ ਕੇ ਦੇ ਦਿਓ।
ਕੋਈ ਗੱਲ ਨਹੀਂ।
ਮੈਂ ਰਾਤ ਵੀ ਕਹਿ ਗਈ ਸੀ,
ਹਾਂ,
6 ਸਾਲਾਂ ਦਾ ਕਰ ਲੈ ਆਪਦਾ
ਕੋਈ ਗੱਲ ਐ ਮਨ ਨੂੰ ਤਾਂ ਆਉਂਦਾ ਹੀ ਨਹੀਂ ਮੈਂ ਤਾਂ ਨਹੀਂ ਮਨ ਨੂੰ ਵਿਆਜ ਬੂਜ ਕਾ
ਮੈਂ ਆਏ ਨਹੀਂ ਕਰਨਾ ਯਾਰ, ਮੈਨੂੰ ਪਰਚੀ ਦੇ ਦਿਓ ਲਿਖ ਕੇ, 6 ਸਾਲ ਦਾ ਆਈ ਆ ਮੈਂ ਐਵੇਂ ਲੈਣੀ ਨਹੀਂ, ਬਸ ਆਹ ਹਿਸਾਬ ਹੋਇਆ ਕੋਈ?
ਤੂੰ ਦੱਸ ਤਾਂ ਸਾਰਾ ਕੁਝ ਦੱਸ ਤਾਂ ਦਿਆ ਵੀ ਇੰਨੀ ਹੋ ਗਈ ਪਰਚੀ ਤੇ। ਤੂੰ ਲਾ ਲੈ ਤੇ ਲੈ ਰਿਹਾ।
ਮੈਂ ਕਿਉਂ ਲਾਵਾਂ?
ਮਨ ਨੂੰ ਆਉਂਦਾ ਹੀ ਨਹੀਂ, ਮਨ ਨੂੰ ਵਿਆਜ ਬੂਜ ਕਾ ਪਤਾ ਹੁੰਦਾ ਬੁਕੇ।
ਮੈਨੂੰ ਨਹੀਂ ਆਉਂਦਾ ਹਿਸਾਬ, ਮੈਨੂੰ ਲਿਖ ਕੇ ਦੇ ਦਿਓ,
ਚਲ 1,95,000।
ਲਿਖ ਕੇ ਦੇ ਦਿਓ, 6 ਸਾਲਾਂ ਦਾ ਸਾਰਾ ਕੁਝ ਲਿਖ ਕੇ ਦਿਓ, ਨਾਲੇ ਜਿਹਦੇ 'ਚ ਪਵਾਣੇ ਆ ਉਹ ਵੀ ਦਿਓ, ਕਿਹਦਾ ਪਵਾਉਣਾ ਖਾਤਾ।
ਅਕਾਊਂਟ ਨੰਬਰ ਲਿਖ ਕੇ ਦਿਓ, ਚੈੱਕ ਬਣਵਾ ਕੇ ਲਿਆਵਾਂਗੇ। ਅਕਾਊਂਟ ਨੰਬਰ ਲਿਖ ਕੇ ਚੈੱਕ ਬਣਵਾ ਕੇ ਲਿਆਵਾਂਗੇ ਤਾਂ ਹੀ ਓਕੇ ਇੱਥੇ ਨਹੀਂ ਦੇ ਦਾਂਗੇ ਤੁਹਾਨੂੰ।
ਤੇ ਕਈ ਨਾ ਰੋਟੀ ਖਾ ਲੈਂਦੇ ਤੇ
ਇੰਨਾ ਟਾਈਮ ਨੀ ਗਾ, ਅਸੀਂ ਜਾਣਾ ਹੈ, ਜਾਣਾ ਹੈ, ਰੋਟੀ ਤਾਂ ਫੇਰ ਵੀ ਖਾ ਲਓਗੇ।
ਰਾਤ ਕਾ ਕਿਹਾ ਵਾ ਤੁਹਾਨੂੰ, ਪਰਸੋਂ ਕੇ ਪਤਾ ਸਾਨੂੰ।
ਟਿਕਾਈ ਟਿਕੂਈ ਸਾਡੇ ਕੋਲ ਤਾਂ ਹੈ ਨੀ ਗੀ, ਸਾਰੇ 2 ਦਿਨ ਹੋ ਗਏ, ਤੁਹਾਡੇ ਕੋਲ ਹਿਸਾਬ ਨਹੀਂ ਹੋਇਆ।
ਹਾਂ, ਨਹੀਂ ਫਿਰ ਮੈਂ ਤਾਂ ਇਹ ਤਾਂ ਜੋਰੀ ਉਹ ਕਰ ਰਹੀ ਆ, ਮੈਂ ਤਾਂ 5 ਮਿੰਟ ਮੈਂ ਇੱਕ ਦਿਨ ਲੈ ਲਿਆ।
ਫਿਰ ਦੇ ਦੋ ਯਾਰ, ਕਾਹਤੇ ਪਕਾਈ ਕਰਾਉਂਦੇ ਹੋ? ਤੂੰ ਹਟ ਰਹੀ ਆ, ਤੈਨੂੰ ਹਿਸਾਬ ਨੂੰ 2 ਦਿਨ ਹੋ ਗਏ ਕਿਹਾ ਹੋਇਆ, ਵਿੱਚ ਬੋਲਣ ਨੂੰ ਕਿਹਨੇ ਕਿਹਾ ਤੈਨੂੰ?
ਪਰਸੋਂ ਗਿਆ।
ਨਾਲ ਤੂੰ ਤੇਰਾ ਦੇਖ ਪਤਲੀ ਆ।
ਹੈਲੋ, ਫਾਲਤੂ ਨਹੀਂ ਮਾਰ ਕਰ ਹੀ ਦੱਬ ਦਿਆਂ ਸਾਰਿਆਂ ਨੂੰ ਮੈਂ। ਫਾਲਤੂ ਗੱਲ ਮੈਂ ਕਰ ਰਹੇ ਆ, ਫਾਲਤੂ ਗੱਲ ਕਰ ਰਹੇ ਆ ਮੈਂ ਤੁਹਾਡੇ ਨਾਲ,
ਮਾਰ ਉਰੇ।
ਮੈਂ ਮਾਰਾਂਗੀ, ਤੂੰ ਹੱਥ ਕਿਵੇਂ ਲਾਉਂਦੀ ਆ?
ਤੇ ਫਾਲਤੂ ਗੱਲ ਕਰ ਰਹੇ ਆ ਮੈਂ, ਫਾਲਤੂ ਗੱਲ ਕਰ ਰਹੇ ਆ। ਲੈ ਲਿਆ, ਲੜਨਾ ਲੜਨਾ ਨਹੀਂ ਹੈ, ਲੜਨਾ ਨਹੀਂ ਹੈ, ਲੜਨਾ ਨਹੀਂ ਹੈ, ਪਾਗਲਾਂ ਤੂੰ ਯਾਰ, ਤੂੰ ਪਾਗਲ ਹੈ ਯਾਰ।
ਮੇਰਾ ਨਾਮ ਸੰਜੀਵ ਕੁਮਾਰ ਜੀ, ਖੰਨੇ ਤੋਂ ਜੀ।
ਸਰ, ਇਹ ਵੀ ਕਿਹੜੀ ਜਗ੍ਹਾ?
ਤੇ ਇੱਥੇ ਮੇਰੀ ਸਿਸਟਰ ਦੀ ਵਿਆਹ ਹੋਈ ਸੀਗੀ ਉਰੇ।
ਕਿਹੜੀ ਜਗ੍ਹਾ?
ਤੇ ਬਠੋਈ ਕਲਾ ਜੀ।
ਕੀ ਗੱਲ ਹੈ ਵੀ ਇੱਕ ਵੀਡੀਓ ਵਾਲੇ ਹੋ ਰਹੀ ਹੈ ਲੜਾਈ ਦੀ, ਕੀ ਮੈਟਰ ਕੀ ਹੈ?
ਇਹ ਭਾਈ ਉਹਨਾਂ ਦੀ ਆਪਸੀ ਕੋਈ ਗੋਲਡ ਗੋਲਡ ਦਾ ਚੱਕਰ ਸੀਗਾ ਕੋਈ ਵੀ, ਮੇਰੇ ਸਿਸਟਰ ਨੇ ਉਹਨਾਂ ਤੋਂ ਲੈਣਾ ਉਹਨਾਂ ਦੀ ਮਾਂ ਤੋਂ, ਤੇ ਵੀ ਉਹਨਾਂ ਨੇ ਕਹਿਣ ਦਾ ਮਤਲਬ ਵੀ ਗੋਲਡ ਦਾ ਕੋਈ ਉਹਨਾਂ ਨੇ ਮੰਗਿਆ ਹੋਣਾ, ਵੀ ਉਹ ਬਾਹਰ ਗਲੀ 'ਚ ਖੜ੍ਹ ਕੇ ਮੰਗਦੇ ਨੇ ਵੀ ਤੁਸੀਂ ਸਾਡਾ ਹਿਸਾਬ ਕਰੋ, ਵੀ ਗੋਲਡ ਸਾਨੂੰ ਦਿਓ, ਵੀ ਅਸੀਂ ਆਪਣੇ ਬੱਚੇ ਦਾ ਫਿਊਚਰ ਦੇਖਣਾ ਅੱਗੇ, ਜਾਂ ਅਸੀਂ ਚਾਹੇ ਉਹਨੂੰ ਵੇਚੀਏ ਹੈ ਨਾ, ਚਾਹੇ ਜਾਂ ਵੀ ਉਹਨੂੰ ਕੋਈ ਗਿਰਵੀ ਰੱਖੀਏ, ਜੋ ਵੀ ਲਾ ਲਓ, ਵੀ ਅਸੀਂ ਆਪਣੇ ਬੱਚੇ ਦਾ ਅੱਗੇ ਫਿਊਚਰ ਵਧਾਉਣਾ। ਤੇ ਇਹ ਚੱਕਰ ਦੇ ਵਿੱਚ
ਨਹੀਂ, ਕੋਈ ਨਹੀਂ ਭਾਜੀ, ਰੋਣਾ ਭਾਜੀ।
ਓਏ ਸੁਣੋ,
ਫਿਰ ਗੱਲ ਕੀ ਹੋਈ ਹੈ ਭਾਜੀ?
ਆਰਾਮ ਨਾਲ, ਆਰਾਮ ਨਾਲ।
ਇਹਨਾਂ ਦੀ ਆਪਸ 'ਚ ਲੜਾਈ ਹੋਈ ਤੇ ਉਹਨਾਂ ਨੇ ਇੱਕ ਵਾਰੀ ਪਿੰਡ ਵਾਲਿਆਂ ਨੇ ਵੀ ਇਹਨਾਂ ਨੂੰ ਵਾਪਸੀ ਇੱਕ ਵਾਰੀ ਘਰੇ ਵਾੜਤਾ, ਤੇ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਵੀ ਉਹ ਚਾਕੂ ਲੈ ਕੇ ਆਏ ਤੇ ਇਹਦੇ ਭਰਾ ਤੇ ਇਹਦੀ ਭਰਜਾਈ, ਇੱਕ ਦੇ ਹੱਥ 'ਚ ਪਤਾ ਨਹੀਂ ਡੰਡਾ ਸੀ ਭਾਈ ਜਾਂ ਕਿਰਚ ਸੀ, ਕੁਛ ਵੀ ਮੈਨੂੰ ਨਹੀਂ ਪਤਾ।
ਜਿਹੜਾ ਬੰਦਾ ਚਾਹੋ ਚਾਕੂ ਮਾਰਦਾ ਦਿਖ ਰਿਹਾ, ਜਿਹਨੂੰ ਕੁੱਟ ਵੀ ਰਿਹਾ, ਕੌਣ ਆ ਬੰਦਾ ਜਿਹਨੇ ਚਾਕੂ ਮਾਰਿਆ, ਕੌਣ ਆ?
ਮਾਰਦਾ ਵੀ ਮੈਨੂੰ ਨਹੀਂ ਪਤਾ, ਵੀਡੀਓ ਸਾਰੀ। ਜਿਹੜਾ ਉਹ ਉਹਦਾ ਜੇਠ ਸੀਗਾ ਮੇਰੇ ਸਿਸਟਰ ਦਾ, ਵੀ ਜਾਣੀ ਕਿ ਉਹਦਾ ਭਰਾ ਸੀਗਾ, ਤੇ ਭਰਾ ਤੇ ਭਰਜਾਈ ਤੇ ਉਹਦੀ ਮਾਂ ਵੀ ਵਿੱਚੇ ਸੀਗੀ। ਤੇ ਜਿਨ੍ਹਾਂ ਨੇ ਹੁਣ ਕੱਲ੍ਹ ਇੱਥੇ ਬਿਆਨ ਸੀਗੇ ਵੀ ਉਰੇ ਪੰਜ ਸੱਤ ਜਣੇ ਨਾਮ ਲਿਖਾਏ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਮੇਨ ਮੇਨ ਤੁਸੀਂ ਉਹਨਾਂ ਦੇ ਨਾਮ ਲਿਖਾਓ, ਵੀ ਜਿਵੇਂ ਭਰਾ ਤੇ ਭਰਜਾਈ ਹੋ ਗਏ ਤੇ ਇੱਕ ਉਹਦੀ ਮਾਂ ਹੋ ਗਈ, ਔਰ ਉਹਦੀ ਵੈਲਡਿੰਗ ਸੀਗੀ ਮੁੰਡੇ ਦੀ,
ਚਾਚਾ ਚਾਚੀ
ਤੇ ਇੱਕ ਚਾਚਾ ਹੋ ਗਿਆ, ਇੱਕ ਉਹਦੀ ਚਾਚੀ ਹੋ ਗਈ, ਤੇ ਇੱਕ ਉਹਦਾ ਬੇਟਾ।
ਭਾਈ, ਆਰਾਮ ਨਾਲ ਸੋਨੂ।
ਬੇਟਾ ਕਿੰਨੇ ਸਾਲ ਦਾ ਜੀ?
ਬੇਟਾ 7 ਸਾਲ ਦਾ ਸੋਨੂ।
ਕਿੰਨੇ ਸਾਲ ਦਾ ਜੀ ਬੇਟਾ?
ਇਹਨਾਂ ਦਾ ਬੇਟਾ ਇੱਕ ਵਾਰ 7-8 ਸਾਲ ਦਾ ਹੋਊਗਾ ਮੇਰਾ, ਜਾਂ ਪਤਾ ਨਹੀਂ ਮੈਨੂੰ 10 ਸਾਲ ਦੇ ਨੇੜੇ ਤੇੜੇ ਹੋ ਗਏ, 9-10 ਸਾਲ।
ਵਿਆਹ ਨੂੰ ਕਿੰਨੇ ਸਾਲ ਹੋ ਗਏ ਉਰੇ ਆਪਣੇ? ਪਹਿਲਾਂ ਵੀ ਤੰਗ ਕਰਦੇ ਦਹੇਜ ਲਈ ਇਸ ਤਰ੍ਹਾਂ?
ਪਹਿਲਾਂ ਵੀ ਵੀਰ ਜੀ ਇਹ ਤੰਗ ਕਰਦੇ ਸੀ, ਪਹਿਲਾਂ ਅਸੀਂ ਕਿੰਨੀ ਵਾਰ ਮੈਂ ਆਇਆ ਇਹਨਾਂ ਦੇ ਲੜਾਈ ਲੜੂਈ ਛੁਡਾਉਣ ਵਾਸਤੇ, ਪਹਿਲਾਂ ਫੈਸਲਾ ਵੀ ਹੋਇਆ ਇਹਨਾਂ ਦਾ ਉਰੇ, ਅਸੀਂ ਖੰਨੇ ਵੀ ਫੈਸਲਾ ਕਰਾਇਆ, ਸ਼ਿਵ ਸੈਨਾ ਬਾਲ ਠਾਕਰੇ ਤੋਂ ਸਮਰਾਲਾ ਰਮਨ ਵਡੇਰਾ ਜੀ, ਉਹਨਾਂ ਦੇ ਵੀ ਫੈਸਲਾ ਕਰਾਇਆ ਇਹਨਾਂ ਦਾ, ਤੇ ਉਹਦੇ ਨਾਲ ਚਲੋ ਸੁਖੀ ਬਸਣ ਲੱਗ ਗਈ। ਫਿਰ ਇੱਥੇ ਫਿਰ ਉਸ ਤੋਂ ਬਾਅਦ ਫੇਰ ਹੋਇਆ, ਫਿਰ ਮੈਂ ਆਪਣੇ ਯਾਰ ਦੋਸਤ ਲੈ ਕੇ ਵੀ ਚਲੋ ਅਸੀਂ ਕਿਹਾ ਬੈਠ ਕੇ ਥਾਣੇ 'ਚ ਵੀ ਇੱਥੇ ਫੈਸਲਾ ਕਰਾ ਦਈਏ, ਤੇ ਫੈਸਲਾ ਹੋਇਆ, ਚਲੋ ਫਿਰ ਬਸਣ ਲੱਗ ਗਏ ਅਸੀਂ। ਮੈਂ ਇਹਨੂੰ 2 ਸਾਲ ਬੁਲਾਇਆ ਨਹੀਂ ਆਪਣੀ ਸਿਸਟਰ ਨੂੰ ਜੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਫੋਨ ਨਹੀਂ ਕੀਤਾ। ਮੈਨੂੰ ਫੋਨ ਵੀ ਉੱਧਰ ਪ੍ਰਧਾਨ ਦਾ ਆਉਂਦਾ ਪਿਆ ਮੈਡਮ ਦਾ, ਵੀ ਇੱਦਾਂ ਕਰਕੇ ਵੀ ਤੇਰੀ ਭੈਣ ਦੇ ਚਾਕੂ ਮਾਰਦਾ।
ਤੁਹਾਨੂੰ ਕਿੰਨੇ ਵਜੇ ਪਤਾ ਚੱਲਿਆ ਇਹ?
ਮੈਨੂੰ ਆਹੀ 11, ਸਾਢੇ ਗਿਆਰਾਂ, 10:30, 11 ਐਵੇਂ ਕੋਈ ਟਾਈਮ ਸੀਗਾ।
ਕਿਵੇਂ ਦੀ ਕਾਰਵਾਈ ਜਾਂਦੇ ਹੋਗੇ ਤੁਸੀਂ?
ਹਾਂਜੀ,
ਕਿਵੇਂ ਦੀ ਕਾਰਵਾਈ ਜਾਂਦੇ ਹੋਗੇ?
ਅਸੀਂ ਕਹਿੰਦੇ ਵੀ ਸਾਡੇ ਨਾਲ ਇਨਸਾਫ ਹੋਵੇ, ਕਿਉਂਕਿ ਮੇਰੀ ਭੈਣ ਗਈ ਹੈ ਨਾ, ਵੀ ਇਹਨਾਂ ਦਾ ਵੀ ਜਿਵੇਂ ਹੁਣ ਇਹਨਾਂ ਦੇ ਮੇਰੇ ਭਰਾ ਤੇ ਭਰਜਾਈ ਦਾ, ਤੇ ਜਿਨ੍ਹਾਂ ਦਾ ਮੇਨ ਹੱਥ ਹੈ, ਇੱਕ ਇਹਦੀ ਮਾਂ ਦਾ
ਨਾਮ ਕੀ ਹੈ?
ਨਾਮ ਨਹੀਂ ਮੈਨੂੰ ਪਤਾ ਜੀ,
ਉਹਨਾਂ ਜਿਹਦੇ ਨਾਲ ਉਹ ਜੇਠ ਦਾ ਕੀ ਨਾਮ ਆ?
ਪਰ ਉਹ ਵੈਸੇ ਉਹਨੂੰ ਰਾਣਾ ਕਹਿੰਦੇ ਨੇ ਜੀ।
ਹੁਣ ਤੱਕ ਅਰੈਸਟ ਪਈ ਹੈ ਜੀ ਕਿਸੇ ਦੀ?
ਉਹਦੇ ਜਵਾਈ, ਉਹਦੇ ਜੇਠ ਦੀ ਪਈ ਹੈ, ਤੇ ਉਹਦੀ ਮਾਂ ਕੱਲ੍ਹ ਗਈ ਬੈਠੇ ਸੀਗੇ, ਤੇ ਉਹਨੂੰ ਉਹ ਉਹਦਾ ਬੇਟਾ ਕਹਿ ਰਿਹਾ ਸੀ ਵਿੱਕੀ, ਤੇ ਸਾਡਾ ਪ੍ਰਾਹੁਣਾ, ਤੇ ਉਹਨੂੰ ਕਹਿੰਦਾ ਵੀ ਤੁਸੀਂ ਇਹਨੂੰ ਛੱਡ ਦਿਓ ਵੀ ਗਊ ਹੱਤਿਆ ਹੋ ਜਾਊਗੀ।
ਹੋਰ ਕੀ ਮੰਗ ਕਰਦੇ ਹੋ?
ਹੁਣ ਵੀ ਮੈਨੂੰ ਫੋਨ ਆਇਆ ਸੀਗਾ, ਹੱਥ ਬੰਨ੍ਹ ਕੇ ਕਹਿੰਦਾ ਸੀਗਾ ਉਹ।
ਮੰਨ ਕੇ।
ਤੁਹਾਨੂੰ ਕੀ ਲੱਗਦਾ ਉਹਦੇ ਪਰਿਵਾਰ ਦੇ ਵਿੱਚ ਹੱਥ ਹੋਊਗਾ?
ਸਾਨੂੰ ਸ਼ੱਕ ਹੈ ਜੀ, ਵੀ ਸਾਡਾ ਸ਼ੱਕ ਦੂਰ ਕੀਤਾ ਜਾਵੇ, ਵੀ ਸਾਨੂੰ ਇਨਸਾਫ ਚਾਹੀਦਾ, ਵੀ ਇਹਨਾਂ ਦੇ ਚਾਰਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਜੇ ਕੋਈ ਹੋਰ ਵਿੱਚ ਹੈਗਾ ਤਾਂ ਉਹਨਾਂ ਤੇ ਵੀ ਕਾਰਵਾਈ ਹੋਵੇ।
ਵੈਸੇ ਸੰਸਕਾਰ ਕਿੱਥੇ ਕਹਿੰਦੇ ਨੇ ਕਰਨ ਨੂੰ?
ਸੰਸਕਾਰ ਵੀ ਉਹ ਕਹਿੰਦੇ ਵੀ ਹੁਣ ਇਹ ਤਾਂ ਸਾਫ਼ ਹੀ ਭਾਈ ਸ਼ੱਕ ਦਾ ਪਤਾ ਲੱਗਦਾ ਵੀ ਅਗਲਾ ਕਹਿੰਦੇ ਵੀ ਸੰਸਕਾਰ ਵੀ ਤੁਸੀਂ ਖੰਨੇ ਕਰਨਾ, ਵੀ ਕੁੜੀ ਵਿਆਹੀ ਹੋਈ ਹੈ, ਵੀ ਵਿਆਹੀ ਹੋਈ ਤਾਂ ਤੁਸੀਂ ਹੁਣ ਆਪਣੇ ਪਿੰਡ ਦੀ ਮਿੱਟੀ 'ਚ ਕਰੋ ਨਾ।
ਇਹ ਮੇਰੀ ਜੀ ਸਾਲੀ ਹੈ ਜੀ, ਮੇਰੀ ਸਾਲੀ ਹੈ ਤੇ ਸਾਨੇ ਜਿੱਦੇ ਦੀ ਇਹ ਕੁੜੀ ਉਰੇ ਵਿਆਹੀ ਹੈ ਬਿਠੋਈ ਕਲਾਂ ਜੀ। ਉਦੋਂ ਬਾਅਦ ਐ ਮੰਨੋ ਵੀ 6 ਮਹੀਨੇ ਸਾਲ ਬਾਅਦ ਇਹਨਾਂ ਦੀ ਲੜਾਈ ਚੱਲਦੀ ਰਹੀ ਹੈ ਜੀ, ਲੜਾਈ ਚੱਲਦੀ ਰਹੀ ਹੈ ਇਹਨਾਂ ਦੇ।
ਲੜਾਈ ਝਗੜਾ ਹੀ ਚੱਲਦਾ ਸੀਗਾ ਜੀ ਬਸ
ਦੋ ਵਾਰ ਅਸੀਂ ਦੋਨੋਂ ਜਣੇ, ਮੇਰਾ ਆਹ ਨਾਲ ਸਾਲਾ ਜੀ ਸੰਜੀਵ ਕੁਮਾਰ, ਅਸੀਂ ਦੋਨੋਂ ਜਣੇ ਜਾ ਕੇ ਆਪ ਨਿਬੇੜ ਕੇ ਆਏ ਹਾਂ, ਨਾਲ ਮੇਰੀ ਪਤਨੀ ਤੀ, ਅਸੀਂ ਜਾ ਕੇ ਉਦੋਂ ਨਿਬੇੜ ਕੇ ਆਏ ਹਾਂ। ਉਦੋਂ ਕੁੜੀ ਅਸੀਂ ਲੈ ਕੇ ਆਏ ਹਾਂ ਘਰੇ ਆਪਦੇ। ਉਦੋਂ ਬਾਅਦ ਇਹ ਫੇਰ ਉਹ ਘਰੋਂ ਲੈ ਕੇ ਗਿਆ, ਉਦੋਂ ਬਾਅਦ ਇਹ ਫੇਰ ਘਰੋਂ ਲੈ ਗਿਆ ਜੀ। ਘਰੋਂ ਲੈ ਜਾਣ ਤੋਂ ਬਾਅਦ ਫੇਰ ਇਹਨਾਂ ਦਾ ਇਹੀ ਕੰਮ ਚੱਲਦਾ ਰਿਹਾ। ਤਾਂ ਕੱਲ੍ਹ ਸਾਨੂੰ ਸਾਡੇ ਉਰੋਂ ਸਨੌਰ ਆਪਣੇ ਉਹ ਕਿੱਥੋਂ ਨੇ ਉਹ ਪ੍ਰਧਾਨ, ਆਪਣੇ ਲੁਧਿਆਣੇ ਤੋਂ ਸਮਰਾਲੇ ਤੋਂ ਪ੍ਰਧਾਨ ਜੀ ਦਾ ਸਾਡੇ ਲਵੇ ਫੋਨ ਆਇਆ ਵੀ ਤੁਹਾਡੀ ਕੁੜੀ ਮਾਰਤੀ ਇਹਨਾਂ ਨੇ, ਵੀ ਉਹਦੇ ਚਾਕੂ ਮਾਰਿਆ ਜੀ।
ਸਮਰਾਲੇ ਤੋਂ, ਵੀ ਉਹਦੇ ਚਾਕੂ ਮਾਰੇ ਵੀ ਜਦ ਕਿ ਸਾਨੂੰ ਫੋਨ ਨਹੀਂ ਕੀਤਾ ਉਹਨੇ, ਵੀ ਜਾਂ ਉਹਦੇ ਮਨ 'ਚ ਡਰ ਸੀਗਾ।
ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ, ਨਾ ਕੁੜੀ ਦੇ, ਨਾ ਤਾਂ ਉਹਦੇ ਪ੍ਰਾਹੁਣੇ ਨੇ ਕੀਤਾ ਫੋਨ, ਨਾ ਉਹਦੇ ਜੇਠ ਨੇ, ਕਿਸੇ ਨੇ ਫੋਨ ਨਹੀਂ ਕੀਤਾ ਸਾਨੂੰ। ਸਾਨੂੰ ਤਾਂ ਸਿਰਫ ਉੱਧਰੋਂ ਫੋਨ ਆਇਆ ਵੀ ਤੁਹਾਡੀ ਕੁੜੀ ਮਾਰਤੀ, ਵੀ ਤੁਸੀਂ ਉੱਥੇ ਪਹੁੰਚੋ ਜੀ। ਜਦੋਂ ਉਰੇ ਆ ਕੇ ਦੇਖਿਆ, ਉਰੇ ਸਾਡੀ
ਤੇ ਮੈਂ ਬੱਸ ਦੇ ਵਿੱਚ ਸੀਗਾ ਰਸਤੇ 'ਚ, ਤੇ ਮੈਨੂੰ ਫੋਨ ਆਇਆ, ਕਹਿੰਦਾ ਸੋਨੂੰ ਵੀ ਹੁਣ ਤਾਂ 99% ਵੀ ਐਕਸਪਾਇਰ ਆ। ਮੈਂ ਕਿਹਾ ਵੀ ਨਹੀਂ, ਮੈਂ ਕਿਹਾ ਤੂੰ ਠੀਕ ਠੀਕ ਬੋਲ। ਕਹਿੰਦਾ, ਮੈਂ ਕਿਹਾ ਤੂੰ ਕਿੱਥੇ ਆ? ਕਹਿੰਦਾ ਮੈਂ ਪਿੰਡ ਚੱਲਿਆ, ਮੈਂ ਆਪਣੇ ਬੱਚੇ ਨੂੰ ਬੇਟੇ ਨੂੰ ਲੈਣ ਚੱਲਿਆ। ਮੈਂ ਕਿਹਾ ਚਲੋ ਠੀਕ ਆ। ਮੈਂ ਕਿਹਾ ਤੂੰ ਦੇਖ ਤਾਂ ਸਹੀ, ਉੱਥੇ ਤਾਂ ਖੜ੍ਹ ਜਾ, ਕੋਈ ਹੋਰ ਲਿਆਂਦਾ ਜਾ ਕੇ। ਤੇ ਕਹਿੰਦਾ ਨਹੀਂ, ਕਹਿੰਦਾ ਯਾਰ ਹੁਣ ਦੇਖ ਲਿਆ, ਪਤਾ ਲੱਗ ਗਿਆ, ਕਹਿੰਦਾ ਆਪਾਂ ਨੂੰ ਵੀ ਡਾਕਟਰ ਵੀ ਦਾ ਸਾਨੂੰ ਵੀ ਪਤਾ ਲੱਗ ਜਾਂਦਾ। ਮੈਂ ਕਿਹਾ ਚੱਲ ਠੀਕ ਆ ਭਰਾਵਾ। ਫਿਰ ਮੈਂ ਰਸਤੇ 'ਚ ਸੀਗਾ, ਚਲੋ ਮੈਂ ਆਟੋ ਚਲਾਉਣਾ, ਉਹਦੇ ਕਰਕੇ ਮੈਂ ਥੋੜ੍ਹਾ ਲੇਟ ਪਹੁੰਚਿਆ, 12 ਕੁ ਵਜੇ ਤੱਕ ਪਹੁੰਚ ਗਿਆ ਸੀ ਮੈਨੂੰ ਲੱਗਦਾ, 12 12:30 ਜੋ ਵੀ ਟਾਈਮ ਹੈ। ਅਤੇ ਮੈਂ ਉਰੇ ਆ ਕੇ ਦੇਖਿਆ ਵੀ ਉਰੇ ਆ ਕੇ ਡੈਥ ਹੋ ਚੁੱਕੀ ਸੀਗੀ। ਅਮਰ ਹੋਸਪਿਟਲ 'ਚ ਆਏ ਸੀਗੇ, ਪਹਿਲੇ ਲੈ ਕੇ ਗਏ ਸੀਗੇ ਕੋਈ ਸਹਾਰਾ ਹੋਸਪਿਟਲ ਹੋਣਾ ਉਰੇ ਪਟਿਆਲੇ ਦੇ ਨੇੜੇ ਤੇੜੇ, ਅਤੇ ਉੱਥੋਂ ਪਤਾ ਨਹੀਂ ਇਹਨਾਂ ਨੇ ਜਵਾਬ ਜਵੂਬ ਦਿੱਤਾ, ਅਤੇ ਉਸ ਤੋਂ ਬਾਅਦ ਇਹ ਅਮਰ ਹੋਸਪਿਟਲ 'ਚ ਲਏ ਪ੍ਰਾਈਵੇਟ, ਅਤੇ ਉੱਥੇ ਮੈਂ ਜਦੋਂ ਜਾ ਕੇ ਦੇਖਿਆ ਵੀ ਉੱਥੇ ਐਕਸਪਾਇਰ ਹੋ ਚੁੱਕੇ ਸੀਗੇ ਉਹ।
ਹੂੰ ਹੂੰ। ਕੀ ਮੈਟਰ ਕੀ ਹੋਇਆ ਸੀ, ਗੱਲ ਕੀ ਹੋਈ ਸੀ ਭਾਜੀ?
ਮੈਟਰ ਭਾਈ ਇਹਨਾਂ ਦਾ ਕੋਈ ਗੋਲਡ ਗੋਲਡ ਦਾ ਚੱਕਰ ਹੋਣਾ ਵੀ ਇਹਨਾਂ ਨੇ ਵੀ 10 ਤੋਲੇ ਦਾ ਗੋਲਡ ਉਹ ਕਹਿੰਦੇ ਨੇ, ਇਹ ਆਪਣੇ ਮੂੰਹੋਂ ਕਹਿੰਦੇ, ਸਾਨੂੰ ਨਹੀਂ ਪਤਾ, ਵੀ ਜਿਹੜਾ ਪ੍ਰਾਹੁਣਾ ਹੈ ਸਾਡਾ ਵੀ ਉਹ ਆਪਣੇ ਮੂੰਹੋਂ ਕਹਿ ਰਿਹਾ ਵੀ ਕਹਿੰਦਾ ਵੀ ਸਾਡਾ 10 ਤੋਲੇ ਦਾ ਸੀਗਾ ਗੋਲਡ, ਵੀ ਸਾਨੂੰ ਵੀ ਉਹ ਦੇ ਦਿਓ ਜਾਂ ਉਹਦੀ ਸਲਿੱਪ ਦੇ ਦਿਓ।
ਹੂੰ
ਇਹ ਉਹਦੇ 'ਚ ਸਾਫ਼ ਵੀਡੀਓ ਦੇ ਵਿੱਚ ਸਾਫ਼ ਪਤਾ ਚੱਲ ਰਿਹਾ ਵੀ ਬੋਲਦੇ ਪਏ ਨੇ ਵੀ ਉਹ ਕਹਿੰਦੇ ਵੀ ਅਸੀਂ ਰੋਟੀ ਖਾ ਰਹੇ, ਵੀ ਰੋਟੀ ਵੀ ਤੁਸੀਂ ਵੀ ਰੋਟੀ ਖਾ ਰਹੇ ਵੀ ਬੰਦਾ ਵੀ ਚਲੋ ਕਹਿ ਦੇਵੇ ਵੀ ਹਾਂ ਵੀ ਕੋਈ ਗੱਲ ਨਹੀਂ 10 ਮਿੰਟ ਤੱਕ ਤੈਨੂੰ ਦੇ ਦਿੰਦੇ ਹਾਂ।
ਹੂੰ।
ਵੀ ਉਹਦੇ ਨਾਲ ਉਹੀ ਹਿਸਾਬ ਪਿੱਛੇ ਪੈ ਮੰਗਣ ਪਿੱਛੇ ਜਾਂ ਗੋਲਡ ਮੰਗਣ ਪਿੱਛੇ ਵੀ ਉਹਨਾਂ ਨੇ ਲੜਾਈ ਕਰਨੀ ਸ਼ੁਰੂ ਕੀਤੀ, ਅਤੇ ਲੜਾਈ ਕਰਨੀ ਸ਼ੁਰੂ ਕੀਤੀ। ਉਹ ਤੋਂ ਬਾਅਦ ਇਹਨਾਂ ਨੇ ਪਿੰਡ ਵਾਲਿਆਂ ਨੇ ਚਲੋ ਅੰਦਰ ਵਾੜਤਾ ਇਹਨਾਂ ਨੂੰ। ਫਿਰ ਉਹ ਤੋਂ ਬਾਅਦ ਫਿਰ ਇਹ ਚਾਕੂ ਚੂਕੂ ਲੈ ਕੇ ਜਾਂ ਡੰਡਾ ਡੁੰਡਾ ਲੈ ਕੇ ਜਾਂ ਕਿਰਚ ਕੁਰਚ, ਮੈਨੂੰ ਨਹੀਂ ਦੇਖਿਆ ਵੀ ਜੋ ਵੀ ਆ ਉਹ ਵੀਡੀਓ ਦੇ ਵਿੱਚ ਸਾਫ਼ ਹੈ, ਅਤੇ ਉਹ ਉਹਦੇ ਮਾਰਿਆ। ਅਤੇ ਬਾਕੀ ਉਹ ਇਹਨੂੰ ਲੈ ਕੇ ਵੀ ਜਿਹੜਾ ਉਹਦਾ ਪ੍ਰਾਹੁਣਾ ਸਾਡਾ ਵੀ ਉਹਨੂੰ ਲੈ ਕੇ ਉੱਥੇ ਹੀ ਘੁੰਮੇ ਗਿਆ, ਵੀ ਇਹਨੂੰ ਕਹਿ ਰਹੇ ਨੇ ਵੀ ਪੱਟੀਆਂ ਕਰ ਦਿਓ, ਪੱਟੀ ਟੇਪ ਲਾ ਦਿਓ ਜਾਂ ਕੁਛ ਵੀ ਲਾ ਦਿਓ, ਵੀ ਤੁਸੀਂ ਉਹਨੂੰ ਚਾਕੂ ਲੱਗਿਆ, ਵੀ ਤੁਸੀਂ ਉਹਨੂੰ ਲੈ ਕੇ ਵੀ ਤੁਸੀਂ ਉਹਨੂੰ ਹੋਸਪਿਟਲ 'ਚ ਜਾਓ, ਚਾਹੇ ਐਕਟਿਵਾ, ਤੁਹਾਡੇ ਕੋਲ ਕਈ ਸਾਧਨ ਨੇ, ਅੱਜ ਕੱਲ੍ਹ ਹਰ ਘਰ ਦੇ ਵਿੱਚ ਸਾਧਨ ਹੈ, ਦੋ ਦੋ ਤਿੰਨ ਤਿੰਨ ਸਾਧਨ ਹੈਗੇ ਨੇ, ਮਾੜੇ ਤੋਂ ਮਾੜੇ ਕੋਲ ਵੀ ਇੱਕ ਇੱਕ ਸਾਧਨ ਤਾਂ ਹੈਗਾ ਹੀ ਆ। ਅਤੇ ਐਕਟਿਵਾ ਮੋਟਰਸਾਈਕਲ ਇਹਨਾਂ ਦੇ ਘਰੇ ਖੜ੍ਹਾ, ਵੀ ਤੁਸੀਂ ਉਹ ਐਕਟਿਵਾ 'ਤੇ ਲੈ ਕੇ ਆ ਜਾਓ ਤਿੰਨ ਬੰਦੇ, ਵੀ ਬੰਦੇ ਦੀ ਬੱਚੇ ਦੀ ਜਾਨ ਬਚ ਸਕਦੀ ਆ।
ਕੋਈ ਪੁਲਿਸ ਕਾਰਵਾਈ ਕੀਤੀ ਕੋਈ?
ਵੀ ਜੇ ਤੁਹਾਡਾ ਵੀ ਇਹਦੇ 'ਚ ਹੱਥ ਹੈ ਤਾਂ ਤੁਸੀਂ ਵੀ ਸਾਰੇ ਰਲੇ ਮਿਲੇ ਹੀ ਹੋ। ਵੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਹਨਾਂ 'ਤੇ ਕਾਰਵਾਈ ਹੋਵੇ ਚਾਰਾਂ 'ਤੇ ਹੀ, ਸਾਨੂੰ ਇਨਸਾਫ ਦਿਵਾਇਆ ਜਾਵੇ।
ਪੁਲਿਸ।
ਚਾਰ ਕੌਣ ਕੌਣ ਜੀ?
ਇਹ ਇੱਕ ਹੈਗਾ ਜੀ ਇਹਨਾਂ ਦਾ ਮੇਰੀ ਆਹ ਜਿਹੜੇ ਸਾਡਾ ਪ੍ਰਾਹੁਣਾ ਸੀਗਾ, ਇੱਕ ਇਹਦਾ ਜੇਠ ਹੋ ਗਿਆ ਮੇਰੇ ਸਿਸਟਰ ਦਾ, ਅਤੇ ਇੱਕ ਉਹਦੀ ਜਠਾਣੀ ਉਹਦੀ ਵਾਈਫ, ਅਤੇ ਇੱਕ ਉਹਦੀ ਮਾਤਾ।
ਇੱਕ ਜੇਠ ਹੋ ਗਿਆ,
ਅਤੇ ਬਾਕੀ ਇਹਨਾਂ ਦੀ ਕਾਰਵਾਈ ਹੋਵੇ ਅਤੇ ਜਿਹੜੇ ਵਿੱਚ ਹੋਰ ਮੇਨ ਨੇ ਰਲੀ ਮਿਲੀ ਭਗਤੀ, ਵੀ ਇਹਨਾਂ ਦੇ ਸਾਰੇ ਸਖਤ ਕਾਰਵਾਈ ਹੋਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਬਾਕੀ ਉਹਦੇ
ਹੁਣ ਵੈਸੇ ਕਿਹੜੇ ਥਾਣੇ 'ਚ FIR ਵਗੈਰਾ ਕੀਤੀ ਗਈ ਹੈ?
ਪਸਿਆਣਾ ਥਾਣਾ ਹੈ ਜੀ ਆਪਣੇ, ਪਸਿਆਣੇ ਆ ਭਾਖੜਾ ਲਵੇ ਪਸਿਆਣਾ।
ਭਾਖੜਾ ਦੇ ਕੋਲੇ ਕੋਈ ਸਿਆਣਾ ਥਾਣਾ।
ਪੁਲਿਸ ਆਈ ਹੈ ਹੁਣ ਤੱਕ, ਕੋਈ ਕਾਰਵਾਈ ਹੋਈ ਹੈ?
ਨਹੀਂ, ਹੁਣ ਕੋਈ ਵੀ ਨਹੀਂ ਆਇਆ ਜੀ, ਅੱਜ
ਹਾਂ, ਅੱਜ ਨਹੀਂ ਆਈ, ਕੱਲ੍ਹ ਸੀਗੇ ਜੀ।
ਅਰੈਸਟ ਪਈ ਹੈ ਜੀ ਕਿਸੇ ਦੀ ਹੁਣ ਤੱਕ?
ਕੱਲ੍ਹ ਹੀ ਤੀ ਅਰੈਸਟ ਕੱਲੀ ਉਹਦੇ ਜੇਠ ਦੀ ਪਈ ਹੈ ਜੀ, ਹੋਰ ਜਿਹੜੀ ਉਹਦੀ ਮਾਂ ਤੀਗੀ ਉਹ ਇਹਨਾਂ ਨੇ ਛਡਾਤੀ ਜੀ।
ਜੇਠ ਦੀ ਪਈ ਹੈ ਜੀ।
ਕੱਲ੍ਹ ਉਹਦਾ ਉਰੇ ਰੁੱਕੇ 'ਚ ਨਾਮ ਤੀਗਾ ਜੀ।
ਜਿਹੜਾ ਸਾਡਾ ਪ੍ਰਾਹੁਣਾ ਸੀਗਾ, ਅਸੀਂ ਉੱਧਰ ਮੌਕੇ 'ਤੇ ਦੇਖਣ ਗਏ ਸੀ ਮੁਲਾਜ਼ਮਾਂ ਨਾਲ ਅਤੇ।
ਹੁਣ ਵੀ ਤੁਹਾਡੇ ਸਿਸਟਰ ਮਤਲਬ ਮੋਚਰੀ 'ਚ ਹੀ ਹੈ ਹਲੇ ਵੀ?
ਹਾਂਜੀ ਹਾਂਜੀ।
ਹਾਂਜੀ, ਫਰੀਜ਼ਰ 'ਚ।